ਆਹ ਦੇਖੋ ਜੀ, ਆਪਾਂ ਕਹਿ ਦਿੰਦੇ ਆ ਵੀ ਕੈਰੀਅਰ ਕੰਪਨੀ ਦਾ ਏਸੀ ਹੈ ਇਹ। ਇਹਦੀ ਆਹ ਜਾਲੀ ਨਾਲ ਇਹਨੂੰ 2 ਸਾਲ ਹੋਏ ਨੇ ਏਸੀ ਲਿੱਤੇ ਨੂੰ, ਇਹਦੀ ਜਾਲੀ ਭੁਰ ਵੀ ਗਈ। ਆਹ ਦੇਖ ਸਕਦੇ ਹੋ ਤੁਸੀਂ, ਪਹਿਲਾਂ ਤਾਂ ਮੈਨੂੰ ਐਂ ਸੀ ਵੀ ਕਿਤੇ ਟੁੱਟ ਗਿਆ। ਦੇਖੋ, ਜਿਵੇਂ ਬਿਸਕੁਟ ਟੁੱਟਦਾ ਹੁੰਦਾ ਨਾ, ਆਹ ਦੇਖੋ, ਇਹ ਆਹ ਜਾਲੀ ਇਹਦੀ ਲੈ ਐਂ ਭੁਰ ਰਹੀ ਹੈ ਇਹ। ਐਡੀ ਵੱਡੀ ਆ ਕੰਪਨੀ ਹੈ ਇਹ, ਤੇ ਜਾਲੀਆਂ ਇਹ ਪਾਉਂਦੀ ਆ ਰੱਦੀ, ਜਮਾਂ ਮਹਾ ਰੱਦੀ। ਸਾਡੇ ਏਸੀ ਲੱਗਿਆ ਹੋਇਆ ਇੱਕ ਪਹਿਲਾਂ ਮਿਸਟੀਬਿਸ਼ੀ ਦਾ, ਉਹਨੂੰ 6 ਸਾਲ ਹੋ ਗਏ, ਐਂ ਲੱਗਦਾ ਜਿਵੇਂ ਅੱਜ ਹੀ ਨਵਾਂ ਲਿਆ ਕੇ ਲਾਇਆ। ਇਹਨੂੰ ਹਾਲੇ 2 ਸਾਲ ਹੋਏ ਨਾ। ਦੇਖੋ ਤੁਸੀਂ, ਆਹ ਦੇਖੋ ਲੈ, ਐਂ ਭੁਰ ਰਹੀ ਹੈ ਇਹ। ਆ ਲੈ, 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 ਜਿਵੇਂ ਸਾਲਾ ਬਿਸਕੁਟ ਹੁੰਦਾ ਇਹ, ਇਹੋ ਜਿਹਾ ਏਸੀ ਹੈ ਇਹ। ਮੈਂ ਤਾਂ ਹੁਣ ਜੇ ਕੋਈ ਇਹ ਕੰਪਨੀ ਵਾਲਾ ਦੇਖ ਰਿਹਾ ਵੀਰ, ਤਾਂ ਉਹ ਜ਼ਰੂਰ ਗੌਰ ਕਰੇ। ਨਹੀਂ ਮੈਂ ਤਾਂ ਹਰ ਦਿਨ ਇਸੇ ਤਰ੍ਹਾਂ ਕੈਰੀਅਰ ਕੰਪਨੀ ਦੀ ਭੰਡੀ ਕਰੂੰਗਾ, ਕਿਉਂਕਿ ਵੀਰੇ ਮੇਰਾ ਹੋਇਆ ਨੁਕਸਾਨ ਇਹ। ਜੇ ਉਹਨਾਂ ਨੂੰ ਕੰਪਲੇਂਟ ਕਰਦੇ ਆ, ਉਹ ਕਹਿੰਦੇ ਨੇ 700 ਰੁਪਇਆ ਵਿਜ਼ਿਟ ਕਰਨ ਦਾ ਲਵਾਂਗੇ, ਜਿਹੜਾ ਮਟੀਰੀਅਲ ਪਊਗਾ ਉਹ ਤੁਹਾਡਾ ਵੱਖਰਾ ਹੋਊਗਾ, ਗਾਰੰਟੀ ਉਹਦੀ ਵੀ ਨਹੀਂ। ਆ ਦੇਖੋ, ਆਹ ਜਾਲੀ ਹੈ, ਲੈ, ਆਹ ਦੇਖੋ, ਚੂਰਾ ਬਣਦਾ ਜਾ ਰਿਹਾ ਹੈ।